ਹੁਣ ਕਾਹਦੀ ਕਾਹਲ ਸੀ? ਇੱਥੇ ਕਿਹੜੀ ਏਡੀ ਐਮਰਜੈਂਸੀ ਸੀ ਵੀ ਜਿਹੜੀ ਦੋ ਸਾਲ ਦੇ ਵਿੱਚ ਨਹੀਂ ਸੀ? ਇਲੈਕਸ਼ਨਾਂ ਸਿਰ ਤੇ ਆਈਆਂ ਹੋਈਆਂ ਕਿ ਤੁਸੀਂ ਪਹਿਲਾਂ ਉੱਠ ਕੇ ਬਾਰਡਰਾਂ ਤੇ ਬਹਿ ਗਏ। ਜਦ ਏਕਾ ਨਹੀਂ ਸੀ ਹੋਇਆ ਤੇ ਨਾ ਚੋਂ ਨਾ ਚੱਲਦੇ ਹਜੇ। ਤੁਸੀਂ ਜਿਹੜੀ ਹੁਣ ਪ੍ਰੈਸ ਕਾਨਫਰੰਸਾਂ ਕਰਕੇ ਕਹਿ ਗਏ ਆ, ਕਹਿ ਰਹੇ ਆ ਕਿ ਤੇਰਾਂ ਮੀਟਿੰਗਾਂ ਹੋ ਗਈਆਂ, ਪਹਿਲਾਂ ਕਿਉਂ ਨਹੀਂ ਇਸ ਗੱਲ ਦਾ ਪ੍ਰੈਸ ਕਾਨਫਰੰਸਾਂ ਕਰਕੇ ਇੱਥੇ ਬਹਿਣ ਤੋਂ ਪਹਿਲਾਂ ਕਿਹਾ? ਤੁਹਾਨੂੰ ਇੱਕ ਪਲੇਟਫਾਰਮ ਤੇ ਆਉਣਾ ਅੱਜ ਵੀ ਅਤੀ ਜ਼ਰੂਰੀ। ਉਹ ਤਾਂ ਸ਼ੁਰੂਆਤ ਹੋਊਗੀ ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲਣਾ ਛੱਡਾਂਗੇ, ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਫਰੰਟ ਖੋਲ ਦਿਆਂਗੇ। ਤੇ ਤੁਹਾਡਾ ਤੇ ਚਲੋ ਮੈਂ ਨਹੀਂ ਕਹਿੰਦਾ, ਬਹੁਤਾ ਵੱਡਾ ਹਿੱਸਾ ਮੀਡੀਆ ਦਾ ਇਹੋ ਜਿਹਾ ਜਿਹੜਾ ਚਵਾਤੀ ਲਾ ਕੇ, ਹਾਂਜੀ ਉਹਨਾਂ ਨੇ ਤੇ ਜੀ ਇੰਜ ਕਹਿਤਾ, ਤੁਹਾਡਾ ਕੀ ਕਹਿਣਾ, ਆ ਅੱਗੇ ਤੁਹਾਡੇ ਕਰ ਦਿੰਦੇ ਆ। ਜਿਹੜੇ ਮੁੱਖ ਲੀਡਰ ਆ ਸਾਰਿਆਂ ਨੂੰ ਫੜ ਕੇ ਜੇਲ੍ਹ 'ਚ ਦੇਣਗੇ, ਕੇਸ ਤਕੜੇ ਤਕੜੇ ਪਾਉਣਗੇ ਤੇ ਇੱਥੇ ਦੀ ਮੂਵਮੈਂਟ ਸਾਰੀ ਨੂੰ ਕ੍ਰਸ਼ ਕਰਨ ਦੀ ਕੋਸ਼ਿਸ਼ ਕਰਨਗੇ। ਹੁਣ ਨਹੀਂ ਤੇ ਚੋਣਾਂ ਤੋਂ ਬਾਅਦ, ਨਹੀਂ ਤੇ ਹੁਣ ਵੀ ਕਿਸੇ ਕਿਸਮ ਦਾ ਮਾੜਾ ਮੋਟਾ ਅਟੈਕ ਹੋ ਸਕਦਾ। ਮੈਂ ਨਹੀਂ ਕਹਿੰਦਾ ਕਿ ਸਾਰਾ ਕਸੂਰ ਉਹਨਾਂ ਦਾ ਹੀ ਆ, ਰਾਜੇਵਾਲ ਜਾਂ ਉਗਰਾਹਾਂ ਜਾਂ ਚੜੂਨੀ ਜਾਂ ਉਹਨਾਂ ਦਾ, ਉਹਨਾਂ ਦਾ ਆਪਣਾ ਹਿੱਸਾ ਹੋਊਗਾ, ਪਰ ਇਹਨਾਂ ਦਾ ਵੀ ਕਸੂਰ ਕਿ ਇੰਨੀ ਤਤਪਰਤਾ ਨਹੀਂ ਸੀ ਦਿਖਾਉਣੀ ਚਾਹੀਦੀ। ਅੱਜ ਅਸੀਂ ਕਿੱਥੇ ਫਸੇ ਹਾਂ? ਕਿਉਂ ਨਹੀਂ ਅਬ ਇਸ ਗੱਲ ਦਾ ਸਾਰੇ ਇਕੱਠੇ ਹੋ ਕੇ ਜ਼ੋਰ ਪਾਉਂਦੇ ਕਿ ਇਸ ਵੇਲੇ ਦਿੱਲੀ ਜੇ ਨਹੀਂ ਜਾਇਆ ਗਿਆ ਤੇ ਉਹਨੂੰ ਛੱਡ ਲਓ, ਆਪਾਂ ਬੈਠੇ ਆ, ਆਪਾਂ ਆਪਣਾ ਹੋਰ ਕੋਈ ਲਾਸ, ਜਾਨੀ ਜਾਨੀ ਨੁਕਸਾਨ ਨਹੀਂ ਕਰਾਉਣਾ। ਐਫ ਆਈ ਆਰ ਤੇ ਦਰਜ ਕਰਾ ਦਿਓ। ਆਪਾਂ ਲਖੀਮਪੁਰ ਦੀ ਤੇ ਬਾਰ-ਬਾਰ ਗੱਲ ਕਰਦੇ ਆ। ਯੂਨਿਟੀ, ਏਕਾ ਔਰ ਸ਼ਾਂਤੀ, ਇਹ ਜਿਹੜੀ ਦੋ ਦੋ ਧਾਰੀ ਚੀਜ਼ ਹੈਗੀ ਇਹਨਾਂ ਦੇ ਕੋਲ ਬਹੁਤ ਮਜ਼ਬੂਤੀ ਨਾਲ, ਜਿਹੜੀ ਕਿ ਜਿੱਤ ਵੱਲ ਲੈ ਕੇ ਜਾਂਦੀ ਆ, ਉਸੇ ਤੇ ਫਿਰ ਇਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਤੇ ਆਪਸੀ ਜਿਹੜਾ ਬੋਲਬਾਲ ਆ ਉਹਨੂੰ ਠੀਕ ਕਰਨਾ ਚਾਹੀਦਾ। ਜਿੱਦਣ ਪਤਾ ਲੱਗ ਗਿਆ ਕਿ ਇਹ ਕਮਜ਼ੋਰ ਆ, ਆਪਸ ਵਿੱਚ ਲੜਨ ਲੱਗ ਗਏ, ਉਹ ਇੱਥੇ ਪੱਗਾਂ ਰੋਲ ਦੇਣਗੇ। ਇਹ ਕੀ ਸਮਝਦੇ ਆ? ਅੱਗੇ ਨਹੀਂ ਇੱਥੇ ਹੁੰਦਾ ਰਿਹਾ ਬਥੇਰਾ ਕੁਝ, ਅਸੀਂ ਕਿੰਨੀਆਂ ਵੱਡੀਆਂ ਮੂਵਮੈਂਟਾਂ ਨੂੰ ਕ੍ਰਸ਼ ਕਰਦੇ ਦੇਖਿਆ। ਚੁਰਾਸੀ ਵਾਲੇ ਸਾਰਾ ਤੁਹਾਡੇ ਸਾਡੇ ਜੇ ਉਹ ਦਰਬਾਰ ਸਾਹਿਬ ਦੇ ਉੱਤੇ ਚੜ੍ਹ ਕੇ ਆ ਸਕਦੇ ਆ ਤੇ ਕੀ ਇਹ ਇਹ ਉਹਨਾਂ ਨਾਲੋਂ ਇਹ ਉਹ ਵੱਡੇ ਤੋਂ ਵੱਡਾ ਰਿਸਕ ਲੈਂਦੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਬਾਰ-ਬਾਰ ਤੰਗ ਕਰਦੇ।
ਪੰਜਾਬ ਦੇ ਕਿਸਾਨਾਂ ਦੇ ਵੱਲੋਂ ਖਨੌਰੀ ਤੇ shambhu border ਤੇ ਲਗਾਤਾਰ ਸੰਘਰਸ਼ ਲੜਿਆ ਜਾ ਰਿਹਾ ਵੱਖ-ਵੱਖ ਮੰਗਾਂ ਨੂੰ ਲੈ ਕੇ। ਕਿਸਾਨ ਆਗੂ ਤੇ ਕਿਸਾਨ ਕਹਿ ਰਹੇ ਨੇ ਜਿਹੜੀਆਂ ਮੰਗਾਂ ਸਾਡੀਆਂ ਪਿਛਲੇ ਅੰਦੋਲਨ ਦੀਆਂ ਪੈਂਡਿੰਗ ਸੀ, ਅਸੀਂ ਉਹਨਾਂ ਮੰਗਾਂ ਨੂੰ ਮਨਵਾਉਣ ਆਏ ਹਾਂ। ਇੱਥੇ ਹੀ ਐਸਕੇਐਮ ਇਸ ਸੰਘਰਸ਼ ਦੇ ਵਿੱਚ ਨਹੀਂ ਹੈ, ਪਰ ਐਸਕੇਐਮ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਕਿ ਅਸੀਂ ਤਾਲਮੇਲ ਦੇ ਲਈ ਇੱਕ ਕਮੇਟੀ ਬਣਾਵਾਂਗੇ ਔਰ ਅਸੀਂ ਕੋਸ਼ਿਸ਼ ਕਰਾਂਗੇ ਇਹ ਸੰਘਰਸ਼ ਕਿਸੇ ਹਿਸਾਬ ਨਾਲ ਇਕੱਠੇ ਹੋ ਕੇ ਲੜੀਏ, ਤਾਲਮੇਲ ਦੇ ਵਿੱਚ ਆ ਜਿਹੜਾ ਉਹ ਲੜੀਏ। ਤੇ ਉੱਥੇ ਹੀ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਨਹੀਂ, ਅਸੀਂ ਐਸਕੇਐਮ ਦੇ ਨਾਲ ਪਹਿਲਾਂ ਵੀ ਗੱਲਬਾਤ ਕੀਤੀ ਸੀ, ਅਸੀਂ ਤਾਲਮੇਲ ਤੋਂ ਨਹੀਂ ਭੱਜੇ, ਅਸੀਂ ਸਾਫ਼ ਕੀਤਾ ਸੀਗਾ ਕਿ ਅਸੀਂ ਜਿਹੜੀਆਂ ਜਿਹੜੀਆਂ ਉਹਨਾਂ ਨੇ ਬੈਠਕਾਂ ਕੀਤੀਆਂ ਉਹਦੀ ਇੱਕ ਬਕਾਇਦਾ ਲਿਸਟ ਵੀ ਜਾਰੀ ਕੀਤੀ ਹੈ ਕਿ ਕਦੋਂ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ ਗੱਲਬਾਤ ਹੋਈ, ਕਦੋਂ ਐਸਕੇਐਮ ਦੇ ਹੋਰ ਲੀਡਰਾਂ ਦੇ ਨਾਲ ਗੱਲਬਾਤ ਆਈ। ਉਹਨਾਂ ਦੇ ਵਿੱਚੋਂ ਕੁਝ ਲੀਡਰ ਐਸਕੇਐਮ ਦੇ, ਉਹਨਾਂ ਨਾਲ ਮਨਜੀਤ ਸਿੰਘ ਰਾਏ ਇੱਕ ਉਦਾਹਰਨ ਹੈ, ਉਹ ਵੀ ਉਹਨਾਂ ਦੇ ਨਾਲ ਨੇ। ਪਰ ਹੁਣ ਮਸਲਾ ਸਿਰਫ ਇਹ ਹੈ ਕਿ ਅਗਰ ਮੰਗਾਂ ਕਿਸਾਨਾਂ ਦੀਆਂ ਨੇ, ਮੰਗਾਂ ਵਾਜਬ ਨੇ, ਤੇ ਇਹ ਵੀ ਕਿਸਾਨ ਲੀਡਰ ਨੇ, ਉਹ ਵੀ ਕਿਸਾਨ ਲੀਡਰ ਨੇ, ਇਕੱਠੇ ਕਿਉਂ ਨਹੀਂ ਹੁੰਦੇ? ਇਹਦੇ ਪਿੱਛੇ ਕੀ ਕਾਰਨ ਨੇ? ਕਿਸ ਤਰ੍ਹਾਂ ਇਸ ਸੰਘਰਸ਼ ਦੀ ਰੂਪਰੇਖਾ ਹੋਏਗੀ ਏਕੇ ਤੋਂ ਬਿਨਾਂ, ਜੇ ਇੱਕ ਦੂਜੇ ਦੀਆਂ ਸਾਰੇ ਲੱਤਾਂ ਹੀ ਖਿੱਚਦੇ ਰਹੇ ਤਾਂ? ਇਹ ਸਾਰੇ ਮਸਲੇ ਤੇ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ manjit singh ਇਸ ਮੁਲਾਕਾਤ ਦੇ ਵਿੱਚ ਹਾਜ਼ਰ ਰਹਿਣਗੇ। ਪ੍ਰੋਫੈਸਰ ਸਾਹਿਬ, ਏਕੇ ਦਾ ਬਹੁਤ ਰੌਲਾ ਪੈ ਰਿਹਾ ਕਿ ਐਸਕੇਐਮ ਅਲੱਗ ਬਿਆਨ ਦਿੰਦਾ, ਕਿਸਾਨ ਮਜ਼ਦੂਰ ਮੋਰਚਾ ਜਿਹੜਾ ਉੱਥੇ suwran singh pandher ਨੇ ਜਾਂ ਉਹਨਾਂ ਦੀਆਂ ਸਹਿਯੋਗੀ ਜਥੇਬੰਦੀਆਂ ਹੋਰ ਨੇ, ਉਹ ਕਹਿ ਦਿੰਦੇ ਨੇ ਨਹੀਂ ਜੀ, ਅਸੀਂ ਇਹਨਾਂ ਤੱਕ ਅਪਰੋਚ ਕੀਤੀ ਸੀ। ਆਪਸ ਦੇ ਵਿੱਚ ਉਲਝੇ ਹੋਏ ਨੇ। ਮੰਗਾਂ ਕਿਸਾਨਾਂ ਦੀਆਂ ਨੇ, ਮੰਗ ਜਿਹੜੀ ਐਸਕੇਐਮ ਵੀ ਆਪਣੇ ਪ੍ਰੋਗਰਾਮ ਦੇ ਰਿਹਾ, ਇਹ ਵੀ ਆਪਣੇ ਪ੍ਰੋਗਰਾਮ ਦੇ ਰਹੇ ਨੇ, ਆਪਣੇ ਰੋਸ ਮੁਜ਼ਾਹਰੇ ਨੂੰ ਲੈ ਕੇ ਅੱਜ ਤੱਕ ਦਿੱਤੇ ਵੀ ਨੇ, ਦਿੱਲੀ ਕੂਚ ਦਾ ਜਿਹੜਾ ਉਹਨਾਂ ਦਾ ਪ੍ਰੋਗਰਾਮ। ਇਹ ਏਕੇ ਵਾਲਾ ਮਸਲਾ ਕਿਵੇਂ ਕਦੋਂ ਸਿਰੇ ਚੜ੍ਹੇਗਾ ਜੀ ਤੇ ਕਿਸਾਨੀ ਦੀਆਂ ਮੰਗਾਂ ਇੱਥੇ ਕਿੱਥੇ ਖੜੀਆਂ ਨੇ ਇਹਨਾਂ ਵਿਚਕਾਰ?
ਜੇ ਲੀਡਰ ਇਮਾਨਦਾਰ ਹੋਣਗੇ, ਮੰਗਾਂ ਲਈ ਸੁਹਿਰਦ ਹੋਣਗੇ, ਕਿਸਾਨੀ ਦੇ ਦਰਦ ਲਈ ਦਰਦ ਨੂੰ ਆਪਣਾ ਦਰਦ ਸਮਝਦੇ ਹੋਣਗੇ, ਤੇ ਏਕੇ ਦਾ ਕੋਈ ਮਸਲਾ ਹੀ ਨਹੀਂ ਨਾ ਹੋਣ ਦਾ, ਨਾ ਹੋਣ ਦਾ ਕੋਈ ਦਿੱਕਤ ਹੀ ਨਹੀਂ ਹੈ। ਕੀ ਦਿੱਕਤ ਹੈ ਮੈਨੂੰ ਦੱਸੋ? ਕੋਈ ਦਿੱਕਤ ਨਹੀਂ ਹੈ। ਪਰ ਜੇ ਸਾਡੇ ਕਿਸਾਨਾਂ ਦੇ ਨਾਂ ਤੇ ਏਜੰਡੇ ਕੁਝ ਹੋਰ ਹੋਣਗੇ, ਮੈਂ ਉਹਦੀ ਪਿਛਲੀ ਵਾਰ ਦਾ ਜਿਹੜਾ ਤੇਰਾਂ ਮਹੀਨਿਆਂ ਦਾ ਮੋਰਚਾ ਚੱਲਿਆ ਉਹਦੇ ਤੋਂ ਹੀ ਲਾ ਲਓ, ਉੱਥੇ ਤਿੰਨ ਕਿਸਮ ਦੀਆਂ ਸਟੇਜਾਂ ਚੱਲਦੀਆਂ ਸੀ। ਇੱਕ ਇਹੀ ਜਿਹੜਾ ਮੋਰਚਾ ਬਣਿਆ ਕਿਸਾਨ ਮਜ਼ਦੂਰ ਮੋਰਚਾ ਪੰਨੂ ਪੰਧੇਰ ਵਾਲਾ, ਇਹਨਾਂ ਦੀ ਸਟੇਜ ਹਮੇਸ਼ਾ ਅਲੱਗ ਚੱਲਦੀ ਰਹੀ। ਉਹਦੇ ਵਿੱਚ ਜਿਹੜੇ ਖਾੜਕੂ ਸੀ, ਸਿੱਖ ਸੀਗੇ ਜਾਂ ਦੀਪ ਦੇ ਸਿੱਧੂ ਦੇ ਅਨੁਯਾਈ ਸੀਗੇ, ਉਹ ਵੀ ਉੱਥੇ ਮੇਰੇ ਨਾਲ ਆਪਣੇ ਨਾਲ ਵਾਪਰੀ ਆ। ਮੈਂ ਉੱਥੇ ਮੈਨੂੰ ਇਹਨਾਂ ਨੇ, ਮੈਂ ਬੋਲਣ ਲੱਗਾ ਸੀ, ਮੈਨੂੰ ਘੇਰ ਲਿਆ ਉਹਨਾਂ ਨੇ, ਆਹ ਹੋਇਆ ਦੀਪ ਸਿੱਧੂ ਨਾਲ ਇੰਝ ਹੋਇਆ, ਇੰਝ ਹੋਇਆ, ਰੌਲਾ ਰੱਪਾ ਪਾਇਆ, ਉਹ ਵੀਡੀਓ ਵੀ ਆਈ। ਉਹ ਬੰਦੇ ਉੱਥੇ ਅਲੱਗ ਕਿਸਮ ਨਾਲ ਆਪਣੀ ਕਿਸਮ ਦੀ ਸਟੇਜ ਚੱਲਦੀ ਸੀ, ਜਿੱਥੇ ਕਿਸਾਨੀ ਦੀਆਂ ਗੱਲਾਂ ਦੇ ਨਾਲ ਨਾਲ ਹੋਰ ਵੀ ਗੱਲਾਂ ਚੱਲਦੀਆਂ ਸੀ। ਇਹ ਉਹ ਬੰਦੇ ਆ ਜਿਹੜੇ ਛੱਬੀ ਜਨਵਰੀ ਨੂੰ ਲਾਲ ਕਿਲੇ ਜਾਣ ਵਾਲੇ ਸੀ ਔਰ ਸਾਰੀ ਮੂਵਮੈਂਟ ਜਿਹੜੀ ਆ ਮਰਦੀ ਮਰਦੀ ਬਚੀ। ਉਹ ਕਿਹੋ ਜਿਹਾ ਕੀ ਉੱਥੇ ਲਹੂ ਲਹਾਨ ਹੋ ਸਕਦਾ ਸੀ, ਇਹ ਸਾਨੂੰ ਸਾਰਿਆਂ ਨੂੰ ਉੱਦਣ ਸਾਰੇ ਡਰੇ ਹੋਏ ਸੀ, ਸਾਰਿਆਂ ਨੂੰ ਪਤਾ, ਕਿਉਂਕਿ ਤੁਸੀਂ ਤਿਰੰਗੇ ਨੂੰ ਲਾਲ ਕਿਲੇ 'ਚ ਜਾ ਕੇ ਇੰਜ ਕਰਨਾ ਔਰ ਉਸ ਦਾ ਜਿਹੋ ਜਿਹੀਆਂ ਤੁਹਾਡੇ ਕੋਲ ਰੂਲਿੰਗ ਸ਼ਕਤੀਆਂ ਆ, ਜਿਨ੍ਹਾਂ ਨੂੰ ਤੁਸੀਂ ਕਾਰਨਰ ਕੀਤਾ ਸੀ, ਉਹਦਾ ਪੂਰਾ ਫਾਇਦਾ ਲੈ ਲੈਣਾ। ਇਹ ਤੇ ਸ਼ੁਕਰ ਕਰੋ ਉਹ ਟਿਕੈਤ ਨੇ ਰਾਤ ਨੂੰ ਟਿਕਾ ਦਿੱਤਾ, ਸਾਰਾ ਕੁਝ ਬਚ ਗਿਆ, ਜਿਸ ਤਰ੍ਹਾਂ ਵੀ ਹੈ ਬਹੁਤ ਵੱਡਾ ਬਚਿਆ। ਫਿਰ ਇਹ ਜਿੱਤ ਕੇ ਆਏ। ਸੁਰਜੀਤ ਫੂਲ ਹੁਣੀ ਵੀ ਉਧਰ ਨੂੰ ਗਏ, ਇਹ ਹੁਣ ਨਾਲ ਆ ਇਹਨਾਂ ਦੇ।
ਐਸਕੇਐਮ ਦੇ ਵਿੱਚ ਵੀ ਸੀ।
ਮੈਂ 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 ਇਹੀ ਗੱਲ ਕਹਿ ਰਿਹਾ ਨਾ ਕਿ ਜਦੋਂ ਐਸਕੇਐਮ ਦੇ ਵਿੱਚ ਸੀਗੇ, ਉਹ ਇਕੱਠੇ ਸੀਗੇ ਸਾਰੇ, ਉਦੋਂ ਇਕੱਠੇ ਹੁੰਦਿਆਂ ਹੋਇਆਂ ਵੀ ਲੀਹ ਪਾੜ ਕੇ ਚੱਲਣ ਵਾਲੇ ਇਹਨਾਂ 'ਚ ਕੁਝ ਲੋਕ ਸੀਗੇ।
ਅਸੀਂ ਗਾਂਹ ਜਦੋਂ ਨੌਜਵਾਨ ਵੱਧ ਗਏ, ਉਹ ਇਸ ਇਸ ਬਹਿਸ ਇੱਕ ਮੈਨੂੰ ਲੱਗਦਾ ਵੱਡੀ ਜਾਇਆ, ਹਜੇ ਤੱਕ ਇਹ ਕੋਈ ਮੁਕੰਮਲ ਨਹੀਂ ਚੱਲੀ।
ਯਾਰ ਅਸੀਂ ਉੱਥੇ ਹੀ ਸੀਗੇ, ਕਿਹੜੀ ਮੁਕੰਮਲ ਨਹੀਂ ਹੈ। ਇਹ ਕਹਿੰਦੇ ਸੀਗੇ ਕਿ ਜਾਣਾ ਚਾਹੀਦਾ ਉਧਰ ਨੂੰ, ਨਾ ਨਾ ਦਸ ਦਿਨ ਨੈਗੋਸ਼ੀਏਟ ਹੁੰਦਾ ਰਿਹਾ ਕਿ ਕਿਹੜੇ ਰੂਟ ਤੇ ਜਾਣਾ।
ਰਿੰਗ ਰੋਡ ਤੇ ਜਾਣਾ।
ਇਹ ਉਧਰ ਨੂੰ ਭੱਜ ਗਏ। ਕਿਉਂ ਚਲੇ ਗਏ ਜੀ? ਇਹ ਜੀ ਉਹਨਾਂ ਨਾਲ ਚਲੇ ਗਏ ਜੀ, ਅਸੀਂ ਰੋਕਣ ਨੂੰ ਚਲੇ ਗਏ ਜੀ। ਉਹ ਗੱਲਾਂ ਹੈਗੀਆਂ। ਸਾਨੂੰ ਪਤਾ ਕਿ ਟਰਾਲੀ ਟਰਾਲੀ ਤੇ ਜਾ ਕੇ ਵਿੱਚੋਂ ਕੁਝ ਬੰਦੇ ਕਿਵੇਂ ਕਹਿ ਰਹੇ ਸੀ ਕਿ ਆਪਾਂ ਲਾਲ ਕਿਲੇ ਤੇ ਜਾਣਾ, ਅਸੀਂ ਲਾਲ ਕਿਲੇ ਤੇ ਜਾਣਾ। ਜਾਣੀ ਤੁਸੀਂ ਜਿਹੜੇ ਤੁਹਾਡੇ ਤੇ ਕਿਸਾਨ ਮੂਵਮੈਂਟ ਤੇ ਏਡੇ ਵੱਡੇ ਦੋਸ਼ ਲੱਗ ਰਹੇ ਸੀ, ਉਹ ਦੋਸ਼ ਕੀ ਲੱਗ ਰਹੇ ਸੀ? ਇਹਨਾਂ ਦੇ ਪਿੱਛੇ ਨਕਸਲਾਈਟ ਆ, ਇਹਨਾਂ ਦੇ ਪਿੱਛੇ ਪਾਕਿਸਤਾਨ ਆ, ਇਹਨਾਂ ਦੇ ਪਿੱਛੇ ਚੀਨ ਆ, ਇਹਨਾਂ ਦੇ ਪਾਸੇ ਖਾਲਿਸਤਾਨ ਆ।
ਆ ਤੁਹਾਨੂੰ ਖਾਲਸਾ ਏਡ ਦੇ ਕਰ ਤੱਕ ਨਹੀਂ ਬੰਦ ਇੱਥੇ ਉਹਦਾ ਟਵਿੱਟਰ ਟਵਿੱਟਰ ਸਾਰੇ ਕੋਈ ਅਕਾਊਂਟ, ਸੋਸ਼ਲ ਅਕਾਊਂਟ ਸ਼ਾਇਦ ਕੋਈ ਬੰਦ ਕੀਤੇ, ਉਹਨਾਂ ਦੇ ਪੇਜ ਬੰਦ ਕੀਤੇ ਆ, ਹੁਣੇ ਖਬਰ ਆਈ ਸੀ। ਉਹ ਉੱਥੇ ਵੀ ਐਕਟਿਵ ਸੀਗੇ। ਉਹ ਚਾਹੁੰਦੇ ਸੀ ਕਿ ਇਹਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਏ ਔਰ ਰਾਜਨੀਤਿਕ ਦੀਪ ਸਿੱਧੂ ਹੁਣੀ ਗਏ ਨਹੀਂ ਉੱਥੇ ਗਏ ਲਾਲ ਕਿਲੇ 'ਚ, ਉਹ ਕਿਹੜੀ ਸਟੇਜ ਤੇ ਬੋਲਦੇ ਸੀ? ਇਹਨਾਂ ਦੀ ਸਟੇਜ ਤੇ ਬੋਲਦੇ ਸੀ, ਹੋਰ ਤੇ ਕਿਤੇ ਨਹੀਂ ਸੀ ਬੋਲਦੇ। ਇਸ ਇਸ ਲਈ ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ, ਪੁਰਾਣੀਆਂ ਗੱਲਾਂ ਹੋ ਗਈਆਂ, ਜਿੱਤ ਚ ਆ ਗਏ, ਜਿੱਤ ਕੇ ਆਏ, ਸਾਰਾ ਕੁਝ ਉਹਦੇ ਤੇ ਪਰਦੇ ਪੈ ਗਏ, ਪਰ ਆਪਾਂ ਉਹਦੇ ਤੋਂ ਤੁਸੀਂ ਇੰਨਾ ਕਿਸਾਨ ਵੀਰਾਂ ਨੇ ਦੇਖੋ ਊਣਤਾਈਆਂ ਰਹਿਣਗੀਆਂ, ਕਹਿਣਾ ਬੜਾ ਸੌਖਾ ਹੁੰਦਾ, ਪਰ ਉਹਦੇ ਬਾਵਜੂਦ ਜਦੋਂ ਜਿੱਤ ਹੋ ਗਈ ਤੇ ਇੱਕ ਰੋਲ ਮਾਡਲ ਕਿ ਕਿਵੇਂ ਕਿਸਾਨ ਆਪਣੇ ਸੰਘਰਸ਼ ਨੂੰ ਜਿੱਤ ਦੇ ਵਿੱਚ ਬਦਲ ਸਕਦੇ ਆ, ਇੱਕ ਸਾਰੀ ਦੁਨੀਆ ਨੂੰ ਮਾਡਲ ਦਿੱਤਾ। ਉਹ ਕੀ ਸੀ? ਯੂਨਿਟੀ ਤੇ ਸ਼ਾਂਤੀ, ਇਹ ਦੋਵੇਂ ਚੀਜ਼ਾਂ। ਉਸ ਨੂੰ ਛੋਟੀ ਗੱਲ ਨੂੰ ਛੱਬੀ ਜਨਵਰੀ ਦੋ ਹਜ਼ਾਰ ਇੱਕੀ ਵਾਲੀ ਨੂੰ ਛੱਡ ਲਓ, ਵਿੱਚੋਂ ਕੱਢ ਲਓ, ਬਾਕੀ ਸਾਰੀ ਗੱਲ ਵੀ ਉਸੇ ਤਰੀਕੇ ਨਾਲ ਚੱਲੀ ਹੈ, ਬਖੂਬ ਚੱਲੀ ਹੈ, ਏਕੇ ਨਾਲ ਚੱਲੀ ਹੈ, ਸਾਰਿਆਂ ਦੀ ਰਾਏ ਨਾਲ ਚੱਲੀ ਹੈ, ਸਾਰੇ ਬਰਾਬਰ ਰਹੇ, ਕੋਈ ਵੱਡਾ ਕੋਈ ਛੋਟਾ, ਸਾਰੇ ਬਰਾਬਰਤਾ ਨਾਲ ਰਹੇ। ਉਸੇ ਮਾਡਲ ਨੂੰ ਲੈ ਕੇ ਚੱਲਣਾ ਚਾਹੀਦਾ। ਹੁਣ ਕਾਹਦੀ ਕਾਹਲ ਸੀ ਇੱਥੇ? ਕਿਹੜੀ ਐਡੀ ਐਮਰਜੈਂਸੀ ਸੀ ਵੀ ਜਿਹੜੀ ਦੋ ਸਾਲ ਦੇ ਵਿੱਚ ਨਹੀਂ ਸੀ, ਇਲੈਕਸ਼ਨਾਂ ਸਿਰ ਤੇ ਆਈਆਂ ਹੋਈਆਂ, ਕਿ ਤੁਸੀਂ ਪਹਿਲਾਂ ਉੱਠ ਕੇ ਬਾਰਡਰਾਂ ਤੇ ਬਹਿ ਗਏ, ਜਦ ਏਕਾ ਨਹੀਂ ਸੀ ਹੋਇਆ ਤੇ ਨਾ ਚੋਂ ਨਾ ਚੱਲਦੇ ਅਜੇ। ਤੁਸੀਂ ਜਿਹੜੀ ਹੁਣ ਪ੍ਰੈਸ ਕਾਨਫਰੰਸਾਂ ਕਰਕੇ ਕਹਿ ਗਏ ਆ, ਕਹਿ ਰਹੇ ਆ ਕਿ ਤੇਰਾਂ ਮੀਟਿੰਗਾਂ ਹੋ ਗਈਆਂ, ਪਹਿਲਾਂ ਕਿਉਂ ਨਹੀਂ ਇਸ ਗੱਲ ਦਾ ਪ੍ਰੈਸ ਕਾਨਫਰੰਸਾਂ ਕਰਕੇ ਇੱਥੇ ਬਹਿਣ ਤੋਂ ਪਹਿਲਾਂ ਕਿਹਾ? ਉਦੋਂ ਪਹਿਲਾਂ ਕਹਿਣਾ ਚਾਹੀਦਾ ਸੀ ਨਾ ਵੀ ਅਸੀਂ ਤੇਰਾਂ ਮੀਟਿੰਗਾਂ ਕੀਤੀਆਂ ਭਾਈ, ਸਾਡਾ ਸਾਡੇ ਨਾਲ ਸਾਡੇ ਵੀਰ ਇਕੱਠੇ ਨਹੀਂ ਹੋ ਰਹੇ, ਅਸੀਂ ਚਾਹੁੰਦੇ ਹਾਂ ਕਿ ਇਕੱਠੇ ਚੱਲੀਏ, ਜੋ ਵੀ ਕਰਨਾ ਅਸੀਂ ਇਕੱਠੇ ਕਰੀਏ। ਲੋਕਾਂ ਦਾ ਦਬਾਅ ਉਹਨਾਂ ਤੇ ਜ਼ਿਆਦਾ ਬਣਦਾ। ਇਸ ਵੇਲੇ ਛੇ ਮੈਂਬਰੀ ਕਮੇ ਇਹ ਹੁਣ ਤੁਸੀਂ ਉਹ ਪ੍ਰੈਸ ਕਾਨਫਰੰਸ ਨੋਟ ਕੀਤੀ ਜਿੱਥੇ ਤੇਰਾਂ ਤਰੀਕਾਂ ਪੜ੍ਹੀਆਂ ਗਈਆਂ, ਉਹਦੇ 'ਚ ਇਹ ਤਾਂ ਨਹੀਂ ਦੱਸਿਆ ਗਿਆ ਕਿ ਉਹਨਾਂ ਦਾ ਕੀ ਜਵਾਬ ਸੀ, ਨਾ ਉਹਨਾਂ ਨੇ ਕੋਈ ਜਵਾਬ ਦਿੱਤਾ। ਹੁਣ ਮੇਰੀ ਮਨਪ੍ਰੀਤ ਇੱਥੇ ਬੇਨਤੀ ਇਹ ਆ ਕਿ ਅੱਜ ਵੀ ਕੋਈ ਗੱਲ ਨਹੀਂ ਹੈ, ਕਮੀਆਂ ਰਹਿੰਦੀਆਂ, ਅਸੀਂ ਬੜੇ ਡਾਈਵਰਸ ਲੋਕ ਆ, ਅਲੱਗ-ਅਲੱਗ, ਆਪਾਂ ਬਿਲਕੁਲ ਇੱਕ ਨਹੀਂ ਹੋ ਸਕਦੇ ਹੁੰਦੇ ਕਿ ਆਪਾਂ ਸਿਰਫ ਇੱਕੋ ਹੀ ਬਣਾ ਕੇ ਇੱਕ ਸੁਰ ਚੱਲ ਕੇ ਚੱਲੀਏ, ਜਿਵੇਂ ਸਾਰੇ ਮੋਦੀ ਮੋਦੀ ਮੋਦੀ, ਇੰਜ ਨਹੀਂ ਹੁੰਦਾ ਹੈ।
ਸਾਰੇ ਵੱਖਰੋ ਵੱਖਰੇ ਵਿਚਾਰ ਨੇ।
ਵਿਚਾਰ ਆ, ਕੋਈ ਗੱਲ ਨਹੀਂ ਹੈ, ਪਰ ਉਹਦੇ ਬਾਵਜੂਦ ਤੁਸੀਂ ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਤੁਹਾਡੀਆਂ ਮੰਗਾਂ ਇੱਕੋ ਜਿਹੀਆਂ ਆ, ਤੁਹਾਨੂੰ ਇੱਕ ਪਲੇਟਫਾਰਮ ਤੇ ਆਉਣਾ ਅੱਜ ਵੀ ਅਤੀ ਜ਼ਰੂਰੀ। ਉਹ ਤਾਂ ਸ਼ੁਰੂਆਤ ਹੋਊਗੀ ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲਣਾ ਛੱਡਾਂਗੇ, ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਫਰੰਟ ਖੋਲ੍ਹ ਦਿਆਂਗੇ। ਤੇ ਤੁਹਾਡਾ ਤੇ ਚਲੋ ਮੈਂ ਨਹੀਂ ਕਹਿੰਦਾ, ਬਹੁਤਾ ਵੱਡਾ ਹਿੱਸਾ ਮੀਡੀਆ ਦਾ ਇਹੋ ਜਿਹਾ ਜਿਹੜਾ ਚਵਾਤੀ ਲਾ ਕੇ, ਹਾਂਜੀ ਉਹਨਾਂ ਨੇ ਤੇ ਜੀ ਇੰਜ ਕਹਿਤਾ, ਤੁਹਾਡਾ ਕੀ ਕਹਿਣਾ, ਅੱਗੇ ਤੁਹਾਡੇ ਕਰ ਦਿੰਦੇ ਆ। ਉਹ ਅਗਲੀ ਗੱਲ ਕੁਛ ਤੇ ਬੋਲੋ, ਅੱਛਾ ਇਹ ਕਹਿਤਾ, ਮੈਂ ਫਿਰ ਦੱਸਦਾ ਹੁਣ ਕੀ ਆ, ਇਹੀ ਗੱਲ ਲੈ ਕੇ ਫਿਰ
ਮੈਨੂੰ ਲੱਗਦਾ ਇਹੀ ਇਹੀ ਗੱਲਾਂ ਨਾ ਵਧਣ। ਮੈਨੂੰ ਵੀ ਇਹ ਲੱਗਦਾ ਹੁੰਦਾ ਕਿ ਵੀ ਇਹਦੇ ਤਾਂ ਕੋਈ ਹੱਲ ਹੀ ਨਹੀਂ, ਇਹਦੇ ਨਾਲ ਕਿਸਾਨੀ ਮੰਗਾਂ ਦਾ ਤਾਂ ਕੋਈ ਨਾ।
ਇਹ ਨਾ ਇਹੀ ਗੱਲ ਜਾ ਕੇ ਫਿਰ ਉਹ ਉਗਰਾਹਾਂ ਕੋਲ ਚਲੇ ਜਾਂਦੇ ਆ, ਉਗਰਾਹਾਂ ਫਿਰ ਆਪਣੇ ਜਵਾਬ ਦੇਣ ਲੱਗ ਜਾਂਦਾ। ਇਸ ਗੱਲ ਤੋਂ ਕਿ ਆਪਾਂ ਪਬਲਿਕ ਦੇ ਵਿੱਚ ਇੱਕ ਦੂਜੇ ਦੇ ਵਿਰੁੱਧ ਕੁਝ ਬੋਲੀਏ, ਉਸ ਤੋਂ ਬਿਲਕੁਲ ਪਰਹੇਜ਼ ਕਰਨਾ ਚਾਹੀਦਾ। ਅਸੀਂ ਜਿੰਨੇ ਮਰਜ਼ੀ ਸੱਚੇ ਸੁੱਚੇ ਉੱਚੇ ਸੰਘਰਸ਼ਸ਼ੀਲ ਤੇ ਇਨਕਲਾਬੀ ਹੋਈਏ, ਪਰ ਜੇ ਅਸੀਂ ਇੱਕ ਦੂਜੇ ਦੇ ਵਿਰੁੱਧ ਬੋਲਣਾ ਸ਼ੁਰੂ ਕੀਤਾ ਫਿਰ ਇਹਦਾ ਐਂਡ ਕੋਈ ਨਹੀਂ ਹੋਊ। ਇਹਦਾ ਐਂਡ ਦਾ ਮੈਂ ਦੱਸ ਦੇਣਾ ਕੀ ਹੋਊ।
ਜਿਹੜੇ ਮੁੱਖ ਲੀਡਰ ਆ ਸਾਰਿਆਂ ਨੂੰ ਫੜ ਕੇ ਜੇਲ੍ਹ 'ਚ ਦੇਣਗੇ, ਕੇਸ ਤਕੜੇ ਤਕੜੇ ਪਾਉਣਗੇ ਤੇ ਇੱਥੇ ਦੀ ਮੂਵਮੈਂਟ ਸਾਰੀ ਨੂੰ ਕ੍ਰਸ਼ ਕਰਨ ਦੀ ਕੋਸ਼ਿਸ਼ ਕਰਨਗੇ। ਹੁਣ ਨਹੀਂ ਤੇ ਚੋਣਾਂ ਤੋਂ ਬਾਅਦ, ਨਹੀਂ ਤੇ ਹੁਣ ਵੀ ਕਿਸੇ ਕਿਸਮ ਦਾ ਮਾੜਾ ਮੋਟਾ ਅਟੈਕ ਹੋ ਸਕਦਾ। ਇਸ ਲਈ ਚਾਹੀਦਾ ਇਹ ਹੈ ਆਪਣੇ ਬਚਾਅ ਲਈ, ਕਿਸਾਨਾਂ ਦੇ ਹਿੱਤ ਲਈ ਔਰ ਦੁਨੀਆ ਦੇ ਵਿੱਚ ਆਪਣੀ ਬਣੀ ਹੋਈ ਜਿਹੜੀ ਭਾਲ ਆ ਤੇ ਜਿਹੜੀ ਬੱਲੇ ਬੱਲੇ ਹੋਈ ਹੋਈ ਆ ਪੁਰਾਣੇ ਸੰਘਰਸ਼ ਦੇ ਦੌਰਾਨ ਤੁਹਾਡੀ, ਉਸ ਨੂੰ ਬਚਾਉਣ ਲਈ ਤੁਹਾਨੂੰ ਚਾਹੀਦਾ ਕਿ ਸਾਰੀਆਂ ਛੋਟੀਆਂ ਛੋਟੀਆਂ ਗੱਲਾਂ ਛੱਡ ਕੇ, ਇੱਕ ਦੂਜੇ ਦੇ ਵਿਰੁੱਧ ਜਾਂ ਇੱਕ ਦੂਜੇ ਨੂੰ ਕ੍ਰਿਟੀਸਾਈਜ਼ ਕਰਨ ਵਾਲੀਆਂ ਪ੍ਰੈਸ ਕਾਨਫਰੰਸਾਂ ਛੱਡ ਕੇ ਤਾਲਮੇਲ ਬਣਾਈਏ। ਛੇ ਮੈਂਬਰੀ ਕਮੇਟੀ ਚੰਡੀਗੜ੍ਹ ਬਣ ਗਈ ਹੈ, ਬਾਈ ਤਰੀਕ ਨੂੰ ਮੀਟਿੰਗ ਹੋ ਗਈ ਹੈ। ਉਹ ਚੜੂਨੀ ਕੋਲ ਗਏ ਆ, ਉਹ ਹੋਰਨਾਂ ਕੋਲ ਗਏ, ਉੱਥੇ ਟਿਕੈਤ ਵੀ ਸੀ, ਚੜੂਨੀ ਵੀ ਸੀ, ਗੁਰਨਾਮ ਸਿੰਘ ਹੋਰ ਵੀ ਸੀ। ਚਲੋ ਇਹ ਐਸਕੇਐਮ ਵਾਲੇ ਤੇ ਨਹੀਂ ਆਏ, ਚੜੂਨੀ ਵੀ ਨਹੀਂ ਆਇਆ, ਟਿਕੈਤ ਵੀ ਨਹੀਂ ਆਇਆ, ਕੀ ਗੱਲ ਹੋਈ? ਉਹ ਸਾਰੀ ਜਿਹੜੀ ਐਸਕੇਐਮ ਪੁਰਾਣੀ ਹੈ ਉਹਨੂੰ ਤੁਸੀਂ ਇੱਕ ਪਾਸੇ ਕਰਕੇ ਅੱਗੇ ਬੈਠ ਕੇ, ਇਸ ਮੈਂ ਨਹੀਂ ਕਹਿੰਦਾ ਕਿ ਸਾਰਾ ਕਸੂਰ ਉਹਨਾਂ ਦਾ ਹੀ ਆ, ਰਾਜੇਵਾਲ ਜਾਂ ਉਗਰਾਹਾਂ ਜਾਂ ਚੜੂਨੀ ਜਾਂ ਉਹਨਾਂ ਦਾ, ਉਹਨਾਂ ਦਾ ਆਪਣਾ ਹਿੱਸਾ ਹੋਊਗਾ, ਪਰ ਇਹਨਾਂ ਦਾ ਵੀ ਕਸੂਰ ਕਿ ਇੰਨੀ ਤਤਪਰਤਾ ਨਹੀਂ ਸੀ ਦਿਖਾਉਣੀ ਚਾਹੀਦੀ। ਅੱਜ ਅਸੀਂ ਕਿੱਥੇ ਫਸੇ ਹਾਂ? ਕਿਉਂ ਨਹੀਂ ਅਬ ਇਸ ਗੱਲ ਦਾ ਸਾਰੇ ਇਕੱਠੇ ਹੋ ਕੇ ਜ਼ੋਰ ਪਾਉਂਦੇ ਕਿ ਇਸ ਵੇਲੇ ਦਿੱਲੀ ਜੇ ਨਹੀਂ ਜਾਇਆ ਗਿਆ ਤੇ ਉਹਨੂੰ ਛੱਡ ਲਓ, ਆਪਾਂ ਬੈਠੇ ਆ, ਆਪਾਂ ਆਪਣਾ ਹੋਰ ਕੋਈ ਲਾਸ, ਜਾਨੀ ਜਾਨੀ ਨੁਕਸਾਨ ਨਹੀਂ ਕਰਾਉਣਾ। ਐਫ ਆਈ ਆਰ ਤੇ ਦਰਜ ਕਰਾ ਦਿਓ। ਆਪਾਂ ਲਖੀਮਪੁਰ ਦੀ ਤੇ ਬਾਰ-ਬਾਰ ਗੱਲ ਕਰਦੇ ਆ, ਉਹ ਵੀ ਜ਼ਰੂਰੀ ਹੈ ਔਰ ਇੱਕ ਮੂਵਮੈਂਟ ਦਾ ਹੀਰੋ ਸਿੰਬਲ ਦੇ ਤੌਰ ਤੇ ਤੁਹਾਡੇ ਸਾਹਮਣੇ ਬਣਿਆ, ਉਸ ਦਾ ਜੇ ਐਫ ਆਈ ਆਰ ਦਰਜ ਨਹੀਂ ਹੋਈ, ਉੱਥੇ ਪੁਲਿਸ ਜਾ ਕੇ ਤਹਿਕੀਕਾਤ ਨਹੀਂ ਕੀਤੀ, ਸਾਰੀ ਉਹ ਜਿਹੜੀ ਮੌਕੇ ਦੀ ਉਹਨਾਂ ਨੇ ਨਿਸ਼ਾਨਦੇਹੀ ਕਰਨੀ ਉਹ ਨਹੀਂ ਕੀਤੀ ਗਈ। ਤੁਹਾਡੇ ਕੋਲ ਇਹ ਆਪਣੀ ਸਰਕਾਰ ਨਹੀਂ ਸੂਤਰ ਆਉਂਦੀ, ਤੁਸੀਂ ਚੱਲੇ ਆ ਮੋਦੀ ਨੂੰ ਹਰਾਉਣ। ਆਪਣੇ ਪੰਜਾਬ ਦੀ ਚੁਣੀ ਹੋਈ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮੈਂ ਕੋਈ ਉਹਨਾਂ ਨੂੰ ਤੂਲ ਦੇਣ ਵਾਲੀ ਗੱਲ ਨਹੀਂ ਕਰ ਰਿਹਾ, ਪਰ ਇਹ ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਆ।
ਐਫ ਆਈ ਆਰ ਹੋਣਾ ਜ਼ਰੂਰੀ।
ਹੁਣ ਤੇ ਪੋਲੀਟੀਕਲ ਬੰਦੇ ਵੀ ਇਸ ਗੱਲ ਦਾ ਫਾਇਦਾ ਲੈਣਗੇ, ਲੈ ਵੀ ਰਹੇ ਆ, ਹੁਣ ਵੀ ਚੱਲ ਸਾਰਾ ਕੁਝ ਹੋ ਰਿਹਾ। ਇਸ ਲਈ ਇਸ ਵੇਲੇ ਸਭ ਤੋਂ ਅਹਿਮ ਕੰਮ ਆ ਕਿ ਜਿੰਨਾ ਕੁ ਕਰ ਲਿਆ ਸੀ ਉਹਨੂੰ ਲਪੇਟਣਾ ਤੇ ਸਮੇਟਣਾ ਕਿਵੇਂ ਆ, ਉਹਦੇ ਚੋਂ ਅਨਸਕੇਥ ਬਹੁਤਾ ਹੋਰ ਕੋਈ ਕਿਸੇ ਕਿਸਮ ਦੀ ਊਚ ਨੀਚ ਕੀਤਿਆਂ ਅਸੀਂ ਬਾਹਰ ਆ ਕੇ ਦੁਬਾਰਾ ਆਪਣਾ ਪਿਉਂਤੜੇਬਾਜ਼ੀ ਕਿਵੇਂ ਕਰਨੀ ਆ, ਉਹਦੇ ਤੇ ਫੋਕਸ ਰੱਖਣਾ ਚਾਹੀਦਾ। ਫਿਰ ਬੇਨਤੀ ਇਹੀ ਹੈ ਕਿ ਇਹਨਾਂ ਦਾ ਜਮਾਇਆ ਹੋਇਆ ਹਥਿਆਰ ਯੂਨਿਟੀ, ਏਕਾ ਔਰ ਸ਼ਾਂਤੀ, ਇਹ ਜਿਹੜੀ ਦੋ ਦੋ ਧਾਰੀ ਚੀਜ਼ ਹੈਗੀ ਇਹਨਾਂ ਦੇ ਕੋਲ ਬਹੁਤ ਮਜ਼ਬੂਤੀ ਨਾਲ, ਜਿਹੜੀ ਕਿ ਜਿੱਤ ਵੱਲ ਲੈ ਕੇ ਜਾਂਦੀ ਆ, ਉਸੇ ਤੇ ਫਿਰ ਇਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਤੇ ਆਪਸੀ ਜਿਹੜਾ ਬੋਲਬਾਲ ਆ ਉਹਨੂੰ ਠੀਕ ਕਰਨਾ ਚਾਹੀਦਾ। ਛੇ ਮੈਂਬਰੀ ਕਮੇਟੀ ਆ, ਕੋਈ ਰਾਜੇਵਾਲ ਨੂੰ ਮਿਲ ਕੇ ਆਇਆ ਸੀ ਜਾਂ ਮੇਰੀ ਵੀ ਗੱਲ ਹੋਈ ਸੀ, ਉਹ ਕਹਿੰਦੇ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ, ਉਹ ਇਹਨਾਂ ਨੂੰ ਵੀ ਅਪਰੋਚ ਕਰੂਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਲੱਗਦਾ ਕਿ ਐਸਕੇਐਮ ਦੇ ਕੇਡਰ ਨੂੰ ਜਾਂ ਟਰਾਲੀਆਂ ਲੈ ਕੇ ਕਿਸਾਨ ਹੋਰ ਵੀ ਪਿੰਡਾਂ ਚੋਂ ਆ ਰਹੇ, ਕੁਛ ਕੁਛ ਬਾਗੀ ਹੋ ਕੇ ਵੀ ਆਏ ਆਪਣੀ ਜਥੇਬੰਦੀਆਂ ਤੋਂ, ਕੁਛ ਕਿਸਾਨ ਮੈਂ ਦੇਖੇ ਨੇ ਵੀ ਉਹਨਾਂ ਨੂੰ ਵੀ ਇਨਵੋਲਵਮੈਂਟ ਦਿਖਾਉਣੀ ਚਾਹੀਦੀ ਹੈ, ਤਾਲਮੇਲ ਕਰਕੇ ਤੇ ਜੁੜਨਾ ਚਾਹੀਦਾ ਇਸ ਮੋਰਚੇ ਦੇ ਨਾਲ। ਪਰ ਹਾਲਾਂਕਿ ਉਹ ਅੱਗੇ ਜਾਬਤੇ ਦਾ ਜਿਹੜਾ ਜ਼ਰੂਰ ਇੱਕ ਸ਼ਰਤ ਆ ਰੱਖੀ ਜਾਂਦੀ ਹੈ ਤੇ ਪਰ ਕਿਸੇ ਤਰੀਕੇ ਨਾਲ ਵੀ ਜੁੜ ਸਕਦਾ।
ਅਸਲ 'ਚ ਕੁਝ ਕਿਹੜਾਂ ਪੁਰਾਣੀਆਂ ਵੀ ਹੈ। ਜਦੋਂ ਉੱਥੇ ਮੋਰਚਾ ਪੁਰਾਣਾ ਖਤਮ ਹੋ ਗਿਆ, ਜਦੋਂ ਮੋਦੀ ਜੀ ਨੇ ਉੱਨੀ ਨਵੰਬਰ ਨੂੰ ਟੀਵੀ ਤੇ ਆ ਕੇ ਅਨਾਉਂਸ ਕਰਤਾ, ਭਾਈ ਤਿੰਨੇ ਮੰਗਾਂ ਅਸੀਂ ਮੰਨ ਲਈਆਂ ਤੁਹਾਡੀਆਂ, ਤਿੰਨੇ ਕਾਨੂੰਨ ਅਸੀਂ ਵਾਪਸ ਲੈਨੇ, ਉਦੋਂ ਜਿੱਤ ਦੇ ਨਗਾਰੇ ਵਜਾਉਣ ਦੀ ਜਗ੍ਹਾ ਇਹਨਾਂ ਨੇ ਕਰਤਾ ਨਹੀਂ ਜੀ ਹੁਣ ਅਗਲੀਆਂ ਮੰਗਾਂ ਵੀ। ਉਹ ਲਿਖਤੀ ਤੌਰ ਤੇ ਉਹਨਾਂ ਨੇ ਦੇ ਦਿੱਤਾ ਸੀ ਵੀ ਉਹ ਵੀ ਅਸੀਂ ਤੁਹਾਨੂੰ ਡਿਊ ਕੋਰਸ ਆਫ ਟਾਈਮ 'ਚ ਕਮੇਟੀ ਬਣਾ ਕੇ ਮੰਨ ਮੰਨ ਲਵਾਂਗੇ। ਇੰਜ ਹੀ ਹੁੰਦਾ ਸਾਰਿਆਂ ਦਾ। ਤਾਂ ਇਹ ਤੇ ਕਿਸੇ ਨੂੰ ਵੀ ਉਮੀਦ ਨਹੀਂ ਸੀ ਕਿ ਤਿੰਨੇ ਕਾਲੇ ਕਾਨੂੰਨ ਜਿਹਦੇ ਵਿਰੁੱਧ ਚੱਲੇ ਸੀ ਪੰਜਾਬ ਤੋਂ, ਉਹ ਵਾਪਸ ਹੋ ਜਾਣਗੇ। ਜਦ ਹੋ ਗਏ ਤੇ ਉੱਥੇ ਫਿਰ ਹੋਰ ਰੇੜਕਾ ਨਹੀਂ ਸੀ ਪਾਉਣਾ ਚਾਹੀਦਾ। ਪਰ ਇਹਨਾਂ ਨੇ ਉਦੋਂ ਵੀ, ਇਹ ਡੱਲੇਵਾਲ ਹੋਣੀ ਸੀਗੇ ਉਦੋਂ ਵੀ, ਇਸ ਕਰਕੇ ਉਹ ਪੁਰਾਣੀ ਇੱਕ ਕਿਸਮ ਦੀ ਥੋੜੀ ਖਹਿਬਾਜੀ ਵੀ ਚੱਲ ਰਹੀ ਆ। ਮੇਰਾ ਖਿਆਲ ਦੋਵਾਂ ਧਿਰਾਂ ਨੂੰ ਉਹਨੂੰ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਔਰ ਇਸ ਆਪਣੇ ਹਿੱਤ ਵਿੱਚ।
ਕਿਸਾਨਾਂ ਦਾ ਹਿੱਤ ਕਿਹਦੇ 'ਚ ਹੈ ਜੀ? ਖਾਸ ਤੌਰ ਤੇ ਆਮ ਕਿਸਾਨ ਤਾਂ ਭੋਲਾ ਭਾਲਾ, ਉਹਨੂੰ ਰਾਜਨੀਤੀ ਦਾ ਵੀ ਨਹੀਂ ਇੰਨੀ ਸਮਝ, ਉਹਨੂੰ ਵਖਰੇਵਿਆਂ ਦਾ ਵੀ ਨਹੀਂ ਸਮਝ। ਉਹ ਜਿਹੜੀ ਜਥੇਬੰਦੀ ਕਈ ਵਾਰ ਨੇੜੇ ਹੁੰਦੀ ਹੈ, ਅਗਲਾ ਜੁੜ ਜਾਂਦਾ ਤੇ ਅਗਲੇ ਨੂੰ ਲੱਗਦਾ ਕਿ ਮੰਗਾਂ ਦੀ, ਸਾਡੇ ਹੱਕਾਂ ਦੀ ਗੱਲ ਹੋ ਰਹੀ ਹੈ ਤੇ ਉਹ ਸੰਘਰਸ਼ ਦੇ ਲਈ ਨਿਕਲੇ ਹੋਏ ਨੇ ਸੰਘਰਸ਼ੀ ਲੋਕੀ।
ਨਹੀਂ, ਬਿਲਕੁਲ, ਮੈਂ ਇਸੇ ਕਰਕੇ ਗਿਣਾ ਮੈਂ ਕਹਿੰਦਾ ਉਹਨਾਂ ਦਾ ਵੀ ਛੱਡ ਦਿਓ ਤੁਸੀਂ, ਲੀਡਰਾਂ ਨੂੰ ਆਪਣੀ ਜਥੇਬੰਦੀ ਤੇ ਆਪਣੇ ਬਚਾਅ ਦੇ ਹਿੱਤ ਵਿੱਚ ਵੀ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ। ਇਹ ਇੰਜ ਨਹੀਂ ਗਾ ਕਿ ਹਮੇਸ਼ਾ ਇੰਜ ਹੀ ਇਹਨਾਂ ਦਾ ਡਾਂਗ ਸੋਟਾ, ਰਾਤੋਂ ਰਾਤ ਉੱਠ ਕੇ ਅੱਜ ਜੀ ਅਸੀਂ ਟੋਲ ਪਲਾਜ਼ੇ ਬੰਦ ਕਰ ਰਹੇ ਹਾਂ, ਅੱਜ ਜੀ ਅਸੀਂ ਫਲਾਨਾ ਕਰ ਰਹੇ ਹਾਂ, ਅੱਜ ਅਸੀਂ ਸੜਕ ਬੰਦ ਕਰ ਰਹੇ ਹਾਂ, ਅੱਜ ਅਸੀਂ ਰੇਲ ਬੰਦ ਕਰ ਰਹੇ ਹਾਂ। ਇਹ ਉਦੋਂ ਤੱਕ ਆ ਜਦੋਂ ਤੱਕ ਤੁਹਾਡਾ ਦਬਦਬਾ ਆ। ਜਿੱਦਣ ਪਤਾ ਲੱਗ ਗਿਆ ਕਿ ਇਹ ਕਮਜ਼ੋਰ ਹੈ, ਆਪਸ ਵਿੱਚ ਲੜਨ ਲੱਗ ਗਏ, ਉਹ ਇੱਥੇ ਪੱਗਾਂ ਰੋਲ ਦੇਣਗੇ। ਇਹ ਕੀ ਸਮਝਦੇ ਆ? ਅੱਗੇ ਨਹੀਂ ਇੱਥੇ ਹੁੰਦਾ ਰਿਹਾ ਬਥੇਰਾ ਕੁਝ? ਅਸੀਂ ਕਿੰਨੀਆਂ ਕਿੰਨੀਆਂ ਵੱਡੀਆਂ ਮੂਵਮੈਂਟਾਂ ਨੂੰ ਕ੍ਰਸ਼ ਕਰਦੇ ਦੇਖਿਆ। ਚੁਰਾਸੀ ਵਾਲਾ ਸਾਰਾ ਤੁਹਾਡੇ ਸਾਡੇ, ਜੇ ਉਹ ਦਰਬਾਰ ਸਾਹਿਬ ਦੇ ਉੱਤੇ ਚੜ੍ਹ ਕੇ ਆ ਸਕਦੇ ਆ ਤੇ ਕੀ ਇਹ ਇਹ ਉਹਨਾਂ ਨਾਲੋਂ ਇਹ ਉਹ ਵੱਡੇ ਤੋਂ ਵੱਡਾ ਰਿਸਕ ਲੈਂਦੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਬਾਰ-ਬਾਰ ਤੰਗ ਕਰਦੇ। ਇਸ ਲਈ ਬਹੁਤ ਜ਼ਰੂਰੀ ਹੈ ਸਹਿਜ ਤੇ ਸਹਿਜ ਦੇ ਨਾਲ ਇੱਕ ਆਪਣੀ ਜਿਹੜੀ ਈਗੋ ਹਉਮੈ ਉਹਨੂੰ ਛੱਡ ਕੇ ਛੋਟੇ ਛੋਟੇ ਕਿ ਮੈਂ ਮੈਂ ਮੀਡੀਆ 'ਚ ਚਲੇ ਜਾ, ਮੈਂ ਲੀਡਰ ਬਣ ਜਾ, ਇੰਜ ਲੋਕਾਂ 'ਚ ਲੀਡਰ ਨਹੀਂ ਬਣਿਆ ਜਾਂਦਾ। ਜੇ ਬਣ ਵੀ ਗਏ ਤੇ ਜਿੱਡੀ ਛੇਤੀ ਬਣ ਜਾਓਗੇ ਓਡੀ ਛੇਤੀ ਡਿੱਗ ਵੀ ਪਾਓਗੇ। ਇਸ ਲਈ ਬਹੁਤ ਜ਼ਰੂਰੀ ਹੈ ਕਿ ਤੁਸੀਂ ਸਹਿਜ ਦੇ ਨਾਲ ਇਕੱਠੇ ਹੋ ਕੇ ਇੱਕ ਦੂਜੇ ਦਾ ਹੱਥ ਫੜ ਕੇ ਚੱਲੋ ਔਰ ਉਹਦੇ ਲਈ ਦੋਵਾਂ ਧਿਰਾਂ ਵੱਲੋਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਇਮਾਨਦਾਰੀ ਦੇ ਨਾਲ। ਉਹਦੇ ਨਾਲ ਹੀ ਇਹਨਾਂ ਦਾ ਅਸਲੀ ਜਿਹੜਾ ਟੈਸਟ ਆ ਉਹ ਇਹੀ ਹੈ ਕਿ ਉਹਦੇ ਵਿੱਚ ਵੀ ਇਹ ਪਾਸ ਹੁੰਦੇ ਨਜ਼ਰ ਆਉਣਗੇ।
ਜੀ, ਧੰਨਵਾਦ ਜੀ। ਤਾਂ ਇਹ ਏਕਾ ਜ਼ਰੂਰੀ ਹੈ ਔਰ ਜਿੱਥੇ ਯੂਨਿਟੀ ਦੇ ਨਾਲ ਸ਼ਾਂਤਮਈ ਸੰਘਰਸ਼ ਸੀਗਾ, ਜਿਸ ਤਰ੍ਹਾਂ ਪਿਛਲਾ ਸੰਘਰਸ਼ ਕਿਸਾਨ ਕਹਿੰਦੇ ਰਹੇ ਕਿ ਅਸੀਂ ਸ਼ਾਂਤਮਈ ਹਾਂ, ਤਾਂ ਖੈਰ ਇਹ ਵੀ ਸੰਘਰਸ਼ ਕਿਸਾਨ ਕਹਿ ਰਹੇ ਕਿ ਅਸੀਂ ਸ਼ਾਂਤਮਈ ਲੜਨਾ ਚਾਹੁੰਦੇ ਹਾਂ, ਪਰ ਬੈਰੀਕੇਡਿੰਗ ਬਹੁਤ ਭਾਰੀ ਹੈ ਤੇ ਏਕਾ ਆਉਂਦੇ ਦਿਨਾਂ 'ਚ ਹੁੰਦਾ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਕਿ ਨਹੀਂ ਹੁੰਦਾ ਤੇ ਕਿਵੇਂ ਹੁੰਦਾ। ਪਰ ਪ੍ਰੋਫੈਸਰ ਸਾਹਿਬ ਨੇ ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਉਹ ਬਹੁਤ ਜ਼ਰੂਰੀ ਹੈ ਮੌਜੂਦਾ ਅੰਦੋਲਨ ਦੀ ਸਥਿਤੀ ਨੂੰ ਦੇਖਦੇ ਹੋਏ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ।